ਹਾਂ,
ਹਾਂ, ਸੇਵੇਂ ਆ।
ਅੱਛਾ, ਸੇਮ ਹੀ ਨਹੀਂ ਹੁੰਦੀਆਂ।
ਆ ਵੀ ਘੈਂਟ ਬਾਈ, ਮੁੰਡੇ ਨੂੰ ਆ ਵੀ ਘੈਂਟ ਲੱਗਿਆ।
ਤੇ ਮੈਂ ਕਿਤੇ ਹੁਣ ਦਾਦੇ ਨੂੰ ਜਾ ਕੇ ਲਗਾ ਸੀ ਵੀ ਲੈਣਾ ਹੈ ਇਹਦੇ ਨਾਲ ਦਾ।
ਉੱਕ ਦਾ ਫਿਰ ਨਵੀਂ ਬਣਾਈ ਫਿਰ ਪਿੱਛੇ ਵਾਲੀ।
ਆ ਤੁਸੀਂ ਨਵੀਂ ਬਣਾਈ ਜੀ, ਇਹ ਵੀ ਵਧੀਆ ਹੀ ਇੰਨਾ ਕੁ ਸਾਈਜ਼ ਵੀ ਜ਼ਿਆਦਾ ਲੰਬਾ ਵਜਨ ਵੀ ਪੈਂਦਾ, ਸਹੀ ਸਾਈਜ਼।
ਪੰਜਾਬੀ ਭਾਈ, ਇਹ ਇਹ ਕੰਪਨੀ ਫਿਟਡ ਆ ਬਾਈ, ਸਾਰੇ ਟਾਇਰ ਟੂਰ ਜੋ ਵੀ ਨਾਲ ਦੇ ਆ। ਹਾਂਜੀ ਬੰਟੀ ਵੀਰ।
ਸਤਿ ਸ਼੍ਰੀ ਅਕਾਲ ਜੀ।
ਤੇ ਬੰਟੀ ਬਾਈ ਬਾਈ ਲੈ ਆਏ ਨਵੀਂ ਮੱਝ ਝੋਟੀ, ਤੇ ਦਿਖਾ ਬੰਟੀ ਫਿਰ ਅੱਜ ਬਾਈ ਆ ਮੱਝ ਲਿਆਂਦੀ ਆ
ਝੋਟੀ ਝੋਟੀ ਲੈ ਵੀਰੇ। ਝੋਟਾ ਵੀ ਸ਼ੇਰੇ punjab ਆ ਵੀਰੇ,
ਸ਼ੇਰੇ punjab.
ਸ਼ੇਰੇ punjab ਆ। ਕੱਟੀ ਦੇਖ, ਕੱਦ ਦੇਖ ਝੋਟੀ ਦਾ, ਦੇਖ ਤੇ ਮਗਰ ਤੇ ਦੇਖ,
ਹੂੰ, ਕੱਦ ਦੇਖ ਲੈ। ਹੂੰ
ਦੇਖ ਥੱਲਾ ਥੱਲਾ ਸਿੱਧੀ ਲੈ ਜਾ। ਹੈ ਸ਼ੇਰੇ punjab.
ਬੰਟੀ ਕਿੰਨਵਾਂ ਸੂਆ ਵੀਰੇ?
ਪਹਿਲਾ ਸੂਆ, ਗਾਹਾਂ ਨੂੰ ਦੂਏ ਨੂੰ ਸੂਣਾ ਵੀਰੇ ਨੇ।
ਅੱਛਾ, ਚੈੱਕ ਪਾਸ ਆ।
ਚੈੱਕ ਪਾਸ ਆ, ਆਪਾਂ ਪਾਸ ਕਰਾ ਕੇ ਲਿਆਏ ਆ।
ਕਿੰਨੇ ਮਹੀ- ਕਿੰਨੇ ਮਹੀਨੇ?
ਪੰਜ ਮਹੀਨੇ ਦੀ ਜੀ।
ਪੰਜ ਮਹੀਨੇ ਦੀ ਚੈੱਕ ਪਾਸ ਆ ਬਾਈ। ਇਹ ਬੰਟੀ ਸੇਲ ਪਰ ਫਿਰ?
ਹਾਂ, ਸੇਲ ਕਰ ਦੇਣ, ਕੋਈ ਗੱਲ ਨਹੀਂ
ਇਹ ਬੰਟੀ ਕਹਿੰਦਾ ਬਾਈ ਲਿਆਂਦੀ ਹੈ, ਬਾਕੀ ਤੁਸੀਂ ਵੀਡੀਓ 'ਚ ਵੀ ਦੇਖ ਸਕਦੇ ਆ। ਬੰਟੀ ਦਾ ਨੰਬਰ ਦੇ ਦੂਗਾ ਬੰਟੀ, ਇਹ ਫੋਟੋ ਫੋਟੋ ਚਾਹੀਦਾ ਫੋਟੋ।
ਵੀਰੇ। ਆ ਇੱਕ ਮਾੜੀ ਜਿਹੀ ਅੱਗੇ ਪਿੱਛੇ ਮਾੜੀ ਜਿਹੀ ਪਸਲੀ ਜ਼ਰੂਰ ਦੱਬੀ, ਆਪਾਂ ਝੂਠ ਬੋਲ ਕੇ ਨਹੀਂ ਲੰਘਣ ਦੇਣਾ।
ਹਾਏ ਨਾ ਨਾ ਠੀਕ ਹੈ।
ਮਾੜੀ ਜਿਹੀ ਜਮਾਂਦਰੂ ਆ।
ਅੱਛਾ, ਕਿਆ ਚੀਜ਼?
ਆਹ ਚੀਜ਼ ਹੁੰਦੀ ਆ ਇੱਥੇ ਹੈਗੀ ਆਹ ਮਾੜੀ ਜਿਹੀ ਦੱਬੀ ਵੀ ਆ, ਆਹ ਮਾੜੀ ਜਿਹੀ ਪਸਲੀ ਦੱਬੀ ਹੋਈ ਆ।
ਹਾਂ, ਅੱਛਾ ਪਸਲੀ, ਉਹਦਾ ਕੋਈ ਚੱਕਰ ਨਹੀਂ।
ਨਾ ਨਾ ਕੋਈ ਚੱਕਰ ਨਹੀਂ, ਕੋਈ ਲੰਗ ਨਹੀਂ, ਕੋਈ ਕੁਛ ਨਹੀਂ।
ਦੁੱਧ
ਦੁੱਧ ਸੱਤ ਕਿੱਲੋ।
ਛੇ ਸੱਤ ਕਿਲੋ।
ਹਾਂ, ਸੱਤ ਕਿੱਲੋ ਦੱਸਿਆ ਉਹਨਾਂ ਨੇ।
ਨੰਬਰ ਬੋਲ ਬੰਟੀ ਬਾਈ ਫਿਰ।
ਹਾਂ, ਨੰਬਰ ਚੁਰਾਨਵੇਂ ਛੇ ਬਵੰਜਾ ਇਕਿਆਸੀ ਡਬਲ ਜ਼ੀਰੋ ਪੰਜ।
ਬੰਟੀ ਬਾਈ ਦਾ ਬਾਈ ਨੰਬਰ ਆ, ਜੇ ਕਿਸੇ ਵੀਰ ਨੇ ਲੈਣੀ ਹੋਈ ਤਾਂ ਬੰਟੀ ਵੀਰ ਨਾਲ ਸੰਪਰਕ ਕਰ ਸਕਦਾ। ਹੋਰ ਚੀਜ਼ ਵੀ ਲੈਣੀ ਹੈ ਤਾਂ ਮੱਝਾਂ ਮੁੱਝਾਂ ਬਾਰੇ ਜਾਣਕਾਰੀ ਲੈਣੀ ਹੈ ਤਾਂ ਫੋਨ ਕਰ ਸਕਦੇ ਆ।
ਜਿਵੇਂ ਮਰਜ਼ੀ ਵੀਰੇ, ਕੋਈ ਚੱਕਰ ਹੀ ਨਹੀਂ।
ਹਾਂ ਤੇ ਬੰਟੀ ਆ ਬੰਦੇ ਆਪਣੇ ਆੜੀ ਆ ਵੀ ਮਿੱਤਰ।
ਤੁਹਾਡੀ ਸੀਲ ਠੰਡੀ ਆ ਕੋਈ। ਇਹ ਆ ਮਿੱਤਰ, ਇਹ ਝੋਟੀ ਦੇਖਣੇ ਆਏ ਹੁਣ।
ਅੱਛਾ, ਨਾ ਨਾ ਠੀਕ ਹੈ।
ਆ ਮੱਗਰ ਭਾਈ ਆਇਆ ਆਪਣਾ। ਮੱਗਰ ਭਾਈ, ਸਤਿ ਸ਼੍ਰੀ ਅਕਾਲ ਬੁਲਾ, ਸਤਿ ਸ਼੍ਰੀ ਅਕਾਲ ਬੁਲਾ ਵੀਰੇ।
ਹੋਰ ਠੀਕ ਹੈ ਵੀਰੇ। ਬੰਟੀ ਕਿੱਥੇ ਘੁੰਮੇ ਆਇਆ ਸਾਜਰੀ?
ਅੱਜ ਆ ਝੋਟੀ ਕੱਲ ਦੀ ਲੱਤੀ ਦੀ ਚੰਡੀਗੜ੍ਹ, ਇਹ ਝੋਟੀ ਲੱਤੀ ਲੱਦ ਕੇ ਲਿਆ ਸਾਜਰੇ।
ਅੱਛਾ, ਹੂੰ,
ਫਿਰ ਹੋਰ ਇੱਕ ਦੋ ਕੰਮ ਤੇ ਇੱਕ ਟਾਇਰ ਲਏ ਆਪਣੇ ਜੋੜਾ।
ਅੱਛਾ ਉਹ ਵੀ ਲਿਆਉਣੇ ਆ ਚੱਕ ਕੇ।
ਹਾਂ, ਉਹ ਕੱਲ੍ਹ ਨੂੰ ਚੱਕ ਕੇ ਲਿਆਉਂਗੇ।
ਠੀਕ ਹੈ ਬਾਈ। ਆ ਆ ਮੱਝ ਆ
ਟਾਇਰਾਂ ਵਾਸਤੇ ਗਿਆ ਫਿਰ। ਖਰੀ ਕੱਟੀ ਆ ਵੀਰੇ, ਖਰੀ।
ਕਰੀਏ।
ਸਵਾ ਡੇਢ ਲੱਖ ਦੀ ਗਾਂ ਨੂੰ ਮੌਕੇ ਤੇ ਵਿਕਣ ਵਾਲੀ ਝੋਟੀ।
ਨਾ ਨਾ ਠੀਕ ਹੈ, ਹਾਂ ਠੀਕ ਹੈ।
ਠੀਕ ਨਹੀਂ ਗੱਲ?
ਬਾਕੀ ਫੋਨ ਕਰ ਲਿਓ ਬਾਈ ਬਾਈ ਨੂੰ।
ਅੱਜ ਦੇ ਹਿਸਾਬ ਨਾਲ ਬਾਕੀ ਫੋਨ ਕਰ ਲਿਓ ਵੀਰੇ। ਇੱਕ ਪਹਿਲਾਂ ਤਾਂ ਬੈੜੀ ਦੀ ਪਾਈ ਦੀ ਬਹੁਤ ਫੋਨ ਆਏ ਆ, ਬਹੁਤ ਬਹੁਤ ਧੰਨਵਾਦ ਬਾਈ। ਬੈੜੀ ਹੈ ਹੀ ਚੰਗੀ ਸੀ।
ਵਿਕ ਗਈ।
ਅਸੀਂ ਡੰਗਰ ਲੰਨੇ ਇੱਕ ਦੋ ਲੰਦੇ ਚੰਗੇ ਆ।
ਹਾਂ ਨਾ ਨਾ ਠੀਕ ਹੈ।
ਆ ਗਾਹਕਾਂ ਦੇ ਫੋਨ ਮੇਰਾ ਦੇ ਆ ਵੀ ਦਾ। ਆ ਜਾ ਵੀਰੇ, ਆ ਜਾ,
ਲੈ ਬਾਈ ਝੋਟੀ ਦਾ ਬਾਈ ਜੇ ਕਰਮਾਂ ਚ ਹੋਈ ਕਿਸੇ ਨੂੰ ਮਿਲ ਸਕਦੀ ਹੈ ਵੀ ਗਾਹਕਾਂ ਦੇ ਫੋਨ ਆਉਣ ਲੱਗੇ।
ਆ ਜਾ ਵੀਰੇ, ਆ ਜਾ।
ਚੱਲ ਪਿਆ ਕੰਮ।
ਹਾਂ, ਉਹ ਬਸ ਆਪਾਂ ਤੇ ਬਸੀ ਵਾਲੇ ਲੈ ਜਾਂਦੇ ਪੱਕੇ ਬੰਦੇ।
ਅੱਛਾ
ਕੱਲ ਵੀ ਉਹਨਾਂ ਨੇ ਫੋਨ ਪਰ ਮੰਗਾ ਲਈ ਇੱਕ ਝੋਟੀ, ਕੱਲ ਵੀ ਆਈ ਸੀ ਮੇਰੇ ਕੋਲ ਇੱਕ ਝੋਟੀ ਹੋਰ।
ਅੱਛਾ, ਚੰਗੀ ਚੀਜ਼ ਹੋਵੇ ਵਿਕ ਜਾਂਦੀ ਹੈ।
ਚੱਲ ਦੱਸ ਫਿਰ। ਹਾਂ
ਤੇ ਬੋਲ, ਛੱਡ ਪਰੇ।
ਬਸ ਦੱਸ ਤੂੰ ਕਿੰਨੇ ਚੱਲਦੀ ਆ, ਲੈ ਜਾ ਯਾਰ ਮਗਰ।
ਤਾਂ ਬੋਲ ਬੋਲ ਆ ਕਿਤੇ।
ਅੱਛਾ ਬਾਈ ਨੇ ਲੈ ਜਾਣੀ।
ਇਹਦਾ ਮੁੱਲ ਪਚਾਸੀ ਆ ਮਗਰ, ਲੈ ਜਾ ਜਿੰਨੇ ਚੱਲੀ। ਨਹੀਂ ਨਕਾਤ ਮੜ ਜਾ।
ਹਾਂ ਪਚਾਸੀ ਹਜ਼ਾਰ ਬਾਈ ਮੁੱਲ ਮੌਕੇ ਤੇ।
ਕੱਟੀ ਹੈ ਖਰੀ, ਹੁਣ ਅੱਧੀ ਵੀ ਤਾਂ ਪਹੁੰਚੀ ਹੋਈ ਆ ਉਹਨੇ।
ਹਾਂ,
ਮਹੀਨੇ ਚਾਰ ਦੀ ਗੱਲ ਹੋਰ ਹੈ,
ਚਾਰ ਦੀ ਗੱਲ ਹੋਰ ਹੈ। ਚੰਗੀ ਚੀਜ਼ ਵਿਕਦੀ ਵੀ ਹੈ,
ਚੰਗਾ ਚੀਜ਼ ਤਾਂ ਹੁਣ ਸਮਝਿਆ ਨਹੀਂ।
ਕੋਈ ਵੀ ਹੈ, ਕੁਆਲਿਟੀ ਹੋਊਗੀ ਚੀਜ਼ ਮਾਫੀ ਵਿਕਦੀ।
ਬਾਕੀ ਅਸੀਂ ਕੱਲ ਡਾਕਟਰ ਤੇ ਆਪਣੇ ਹੱਥੀਂ ਚੈੱਕ ਕਰਾ ਕੇ ਠੰਡਾ ਟੀਕਾ ਲਵਾ ਕੇ ਆਏ ਆ।
ਨਾ ਨਾ ਠੀਕ ਆ, ਉਹ ਜ਼ਰੂਰੀ ਹੈ।
ਹਾਂ, ਉਹ ਨਾ ਬੈੜੀ ਦੀ ਵੀ ਚੈੱਕ ਕਰਵਾਈ ਹੋਈ ਸੀ, ਉਹਦੇ ਵੀ ਠੰਡਾ ਟੀਕਾ ਲਵਾ ਕੇ ਆਏ ਤੇ ਕੋਈ ਗੱਲ ਨਹੀਂ, ਉਹ ਦੋ ਚਾਰ ਸੌ ਰੁਪਏ ਲੱਗ ਗਿਆ ਸਾਡਾ, ਕੋਈ ਗੱਲ ਨਹੀਂ। ਪਰ ਬਾਈ ਬਾਕੀ ਮੁੜ ਕੇ ਮੋੜ ਮੋੜ ਬੜੀ ਬੜੀ ਗੱਲ ਫਿਰ ਔਖੀ ਲੱਗਦੀ, ਹਲੇ ਬੇਇੱਜ਼ਤੀ ਨਹੀਂ ਬੇਇੱਜ਼ਤੀ ਹੋ ਜਾਂਦੀ ਮਗਰ ਬਾਈ।
ਮਾਲ ਹਾਂ, ਮਾਲਕ ਤਾਂ ਘਰੋਂ ਚੈੱਕ ਕਰਾ ਵੀ ਪੈਸੇ ਦਾ ਕੋਈ ਨਹੀਂ ਦਈ ਜਾਂਦੀ।
ਹੂੰ
ਇਹ ਵੀ ਉਹਨਾਂ ਲਈ ਦੀ ਬੰਦੇ ਨੇ, ਮੈਂ ਵੀ ਤਾਂ ਚੈੱਕ ਕਰਾਈ, ਕਹਾ ਮੈਂ ਚੈੱਕ ਨਹੀਂ ਕਰਾਈ, ਮੈਂ ਚੈੱਕ ਕਰਾ।
ਹੂੰ ਲਓ ਜੀ,
ਨਹੀਂ ਦੱਸਾਂ ਕੀ, ਹੁਣ ਚੈੱਕ ਕਰਾ ਕਹਿੰਦੀ ਹੈ ਤੁਹਾਨੂੰ ਆਗਾ ਵੀ ਜਿਹਨੂੰ ਦੇਣੀ ਤਸੱਲੀ ਤੇ ਹੈਗੀ ਹੈ, ਤੇ ਜੇ ਤੂੰ ਚੈੱਕ ਨਾ ਕਰਾਇਆ ਅਗਲਾ ਕਹਿੰਦਾ ਯਾਰ ਮੈਂ
ਹਾਂ ਹਾਂ, ਤਸੱਲੀ ਨਾਲ ਅਸੀਂ ਭੇਜਦੀ ਹੈ, ਗਾਹਾਂ ਖਾਲੀ ਨਿਕਲ ਵੀ ਅਗਲਾ ਜੁੱਤੀਆਂ ਮਾਰਦਾ, ਭਿਓ ਭਿਓ ਕੇ ਮਾਰਦਾ ਫਿਰ।
ਬੇਇੱਜ਼ਤੀ ਵਾਲਾ ਕੰਮ ਨਾ ਨਾ ਸਹੀ ਗੱਲ, ਪਰ ਸੱਚਾ ਕੰਮ ਕਰਨਾ।
ਸੱਚਾ ਕੰਮ ਹੈ ਵੀਰੇ।
ਉਹ ਤਾਂ ਭਾਗੇ ਨਹੀਂ ਹੈਗੀ।
ਲਓ ਜੀ ਬਾਈ, ਪਿੰਡ ਭੌਵਾਲ ਲਾਜੀ ਬਾਈ ਕੋਲ ਆਏ ਆ ਟਰੈਕਟਰ ਦਿਖਾਉਣ।
ਉਹ ਏਡਾ ਬੜਾ ਜਨਰੇਟਰ ਲੱਗਿਆ ਹੋਇਆ ਸੀਗਾ। ਦੂਆ ਹਾਕੀ ਟਾਈਪ ਜਿਹਾ ਲਾਉਣਾ ਜਿਹੜਾ ਅੱਜ ਕੱਲ੍ਹ ਜਿਹਨੂੰ ਜਾਲੀਆਂ ਲੱਗੀਆਂ ਹੋਈਆਂ ਨੇ, ਉਹ ਦੇਖਣਾ ਉਹਦੇ ਨਾਲ ਆਵਾਜ਼ 'ਚ ਕਿਆ ਫਰਕ ਪੈਂਦਾ।
ਉਹ ਤਾਂ
ਉਹ ਦੇਖ ਲਾ ਲਾ ਕੇ
ਬਾਈ ਕੀ ਹਾਲ ਹੈ
ਬਹੁਤ ਜ਼ਿਆਦਾ ਹੈ।
ਪਿਆ ਆਪਣੇ ਕੋਲ। ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਅਮਨ ਜੀ, ਕੀ ਹਾਲ ਆ?
ਜੀ? ਕੀ ਹਾਲ ਹੈ ਵੀਰੇ?
ਕੀ ਹਾਲ ਹੈ ਵੀਰ?
ਠੀਕ ਹੈ ਜੀ।
ਉਹਦੀ ਤਾਂ ਬਹੁਤ ਜ਼ਿਆਦਾ ਆਵਾਜ਼ ਆ ਵੀਰ, ਮੈਂ ਲਾਇਆ ਹੋਇਆ ਉਹੀ ਲਾਇਆ।
ਤੇ ਹਾਂ ਬਾਈ ਠੀਕ ਹੈ ਜੀ।
ਬਹੁਤ ਵਧੀਆ ਵੀਰ, ਬਹੁਤ ਵਧੀਆ।
ਹਾਂ, ਜੱਗਾ ਖੋ ਚਾਹੀਦਾ,
ਮੈਂ ਕਹਿੰਦਾ ਵੀ ਪੂਰਾ ਖੁਸ਼ ਆ। ਉਹ
ਬੰਦਾ ਮਿਹਨਤੀ ਚਾਹੀਦਾ ਫਿਰ ਬਾਈ ਕੁਛ ਵੀ ਲੈ ਸਕਦਾ, ਟਰੱਕ ਵੀ ਲੈ ਸਕਦਾ।
ਕੋਈ ਨਹੀਂ ਬਾਬੇ, ਸ਼ੌਂਕ ਦਾ ਕੋਈ ਮੁੱਲ ਨਹੀਂ ਹੈਗਾ।
ਹੂੰ
ਹੋ ਸਿਆਣਿਆਂ ਨੂੰ ਨਹੀਂ ਕਿਹਾ ਹੋਇਆ।
ਸਹੀ ਗੱਲ ਹੈ ਜੀ।
ਵਧੀਆ ਠੀਕ ਹੈ, ਇਹ ਸ਼ੌਂਕ ਆਪਣਾ ਪਗਾਓ ਯਾਰ, ਮਿਹਨਤ ਕਰਦਾ ਬਹੁਤ।
ਬਾਕੀ ਬਾਈ ਬਾਈ ਇਹਨਾਂ ਨੇ ਚਲਾਇਆ, ਮਾੜੀ ਜੀ ਨੌਲੇਜ ਵੀ ਦੇਤੀ ਸਾਨੂੰ, ਫਾਇਦਾ ਹੋ ਗਿਆ। ਐਂ ਤਾਂ ਹੈ ਜੇ ਕਿ
ਹਾਂ,
ਇਹਨੇ ਚਲਾਇਆ ਮੁੰਡੇ ਨੇ ਜ਼ਿਆਦਾ ਸਨੀ ਨੇ।
ਕਿ ਨਹੀਂ?
ਨਾ ਤੁਸੀਂ ਵੀ ਚਲਾਉਂਦੇ ਜੀ।
ਨਾ ਨਾ
ਉਹੀ ਤਾਂ ਚੱਲ ਮਾੜਾ ਮੋਟਾ ਕਦੇ ਟਰਾਲੀਆਂ ਟਰੂਲੀਆਂ ਨੂੰ ਇਹ ਆ,
ਬਾਈ ਦੇ ਗਾਣੇ ਵੀ ਜਿਹੜਾ ਜੌਂਡੀਅਰ ਕੋਲ ਤੇ ਹੀ ਮੁੜ ਜਾਂਦੇ ਵੀ ਉਦਾਂ ਨਹੀਂ ਮੁੜਦੇ, ਥੋੜਾ ਜਿਹਾ ਲੰਬਾ ਵਾਟ ਲੈਣੀ ਪੈਂਦੀ ਹੈ ਜੀ। ਹੈ ਜਹਾਜ਼ ਹੈ, ਕਟਾਈ ਘੱਟ।
ਜਹਾਜ਼ ਆ ਥੋੜੇ ਜਿਹੇ।
ਵੀ ਟਰਾਲੀ ਵੀ ਬੈਕ ਬੂਕ ਬ੍ਰੇਕ, ਜ਼ਿਆਦਾਤਰ ਬ੍ਰੇਕਾਂ ਤੇ ਕੰਮ ਚੱਲਦਾ।
ਅੱਛਾ ਜੀ,
ਅੱਗੋਂ ਜੇ ਸਟੀਅਰਿੰਗ ਸਟੀਅਰਿੰਗ ਨਾਲ ਨਹੀਂ।
ਸਹੀ ਗੱਲ ਹੈ ਬਾਈ। ਟੂ ਵੀਲ ਤਾਂ ਥੋਂ ਦੇ ਹੀ ਮੁੜ ਜਾਂਦੇ, ਇਹਨਾਂ ਦਾ ਥੋੜਾ ਜਿਹਾ ਫਰਕ ਹੈ, ਜ਼ੋਰ ਵਾਧੂ ਹੈ।
ਉਹ ਚਲ ਉਵੇਂ ਹੀ ਹੋ ਜਾਂਦਾ ਬੰਦਾ, ਉਹ
ਹਾਂ ਹਾਂ,
ਆਪ ਵੀ ਪੈ ਜਾਣੀ ਤੈਨੂੰ ਥੋੜਾ ਟਾਈਮ ਤੇ।
ਸਿਸਟਮ ਨਹੀਂ ਹੈਗਾ, ਉਵੇਂ ਹੀ ਬਾਈ ਉਵੇਂ ਹੀ ਸਭ।
ਹੁਣ ਜੱਗੇ ਨੇ ਕਹਿੰਦਾ ਮਹਿੰਦਰਾ ਵੇਚ ਦੇਣਾ, ਟਰੈਕਟਰ ਫੋਰ ਬਾਈ ਫੋਰ ਹੈ ਕਿ ਦੋ ਦੂਆ ਲੇਜ਼ਰ ਪਏ ਤੇ ਪੇ ਤੇ ਇਹਨਾਂ ਦਾ ਪੈ ਜਾਣਾ ਜੀ।
ਹਾਂ
ਆ ਵੀ ਵੀਰ ਖੋਲਦੀ ਨਾਲ ਆ।
ਬਸ ਉਹੀ ਗੱਲ ਆ।
ਮੈਂ ਕਿਹਾ ਲੱਗਿਆ ਰਹਿਣਾ, ਮੈਂ ਲਾਈਟ ਲਾ ਦਾਂਗਾ ਫਿਰ ਮੂਹਰੇ ਨੂੰ ਕਰਕੇ ਇੱਕ ਟਾਇਰ ਚ ਲਾ ਦਾਂਗੇ, ਘਰ ਖੋਈ ਜਾਣਾ।
ਨਾ ਲਾਈਟ ਲੂਟ ਦਾ ਨਹੀਂ, ਉਹਦੇ ਕੀ ਪਈ ਕਰੀ ਜਾਣੀ ਇਹਨੇ।
ਜੱਗੇ ਖੋਲੇ ਨਹੀਂ ਇਹ,
ਮੈਂ ਕਿਹੜੇ ਹਿੱਲਣਾ ਸਾਲਿਆਂ ਨੇ
ਇਹ ਕਿਹੜੇ ਹਿਲਦੇ ਜੀ? ਆਏ ਤਾਂ ਬਹੁਤ ਟਾਈਟ ਹੈ ਨਾ ਹੁੰਦਾ ਜੀ।
ਮਗਰਾੜ ਨਾਲੇ ਆ ਇਹ।
ਜੱਗੇ ਐਂ ਦਾ ਖੁੱਲ ਵੀ ਸਕਦਾ ਤੂੰ।
ਉਹ ਵੀ ਗੱਲ ਪਰ ਫਾਇਦਾ ਠੀਕ ਆ ਲੱਗਿਆ।
ਮੈਂ ਤੈਨੂੰ ਉਹ ਤਾਂ ਕਰਨਾ ਹੀ ਹੈ, ਮੇਨ ਗੱਲ ਹੀ ਇਹ ਹੈ, ਤੇਰੇ ਤੇ ਮਿੱਟੀ ਪੈ ਗਈ, ਬਾਰ ਬਾਰ ਤੇਲ ਵਾਲਾ ਕੰਮ ਹੋਈ ਜਾਣਾ।
ਹਾਂ ਤੇ ਘਾਫਾ ਪਾਈ ਜਾਣਾ ਤੇਰੇ ਅਮਨੇ। ਹਾਂ ਅੱਧਾ ਥੱਲੇ ਘਸ ਜਾਣਾ ਇਹ
ਅੱਛਾ,
ਹੂੰ
ਆ ਗਰੀਸ ਨੂੰ ਪਾਉਣ ਤਾਂ ਹੀ ਦਿੱਤਾ ਹੋਇਆ ਜੇ ਇਹ।
ਹਾਂ,
ਆਹੋ ਗੱਲ ਤਾਂ ਠੀਕ ਹੈ, ਜਦ ਤੱਕ ਮਗਰਾੜੇ ਨਹੀਂ ਲਾਉਣੇ ਹੈਗੇ ਫੇਰ ਤਾਂ ਸਾਨੂੰ ਖੋਲ ਕੇ ਰੱਖ ਦੇਣਾ ਫਿਰ ਕਿ ਨਹੀਂ।
ਉਹ ਖੋਲ ਵੀ ਦਵਾਂਗੇ
ਜੱਗਾ ਦਾ ਕਹਿੰਦਾ ਹਲੇ ਵਾਹ ਕੇ ਦੇਖਣਾ ਵੀ ਡੈਮੋ ਕਰਨੀ ਇਹਦੇ ਕਿ ਕਿੰਨਾ ਕੁ ਕਿਆ ਕੁਛ।
ਉਹ ਡੈਮੋ ਇਹਨਾਂ ਟਰਾਲੀ ਨਾਲ ਦੇਖਿਓ ਤੁਸੀਂ, ਵੀ ਡੈਮੋ ਤਾਂ ਇਹਦੀ ਜੇ ਦੇਖਣੀ ਹੋਈ ਆ। ਬਾਹ ਬਹੀ ਨੂੰ ਤਾਂ ਪਤਾ ਹੀ ਨਹੀਂ ਲੱਗਣਾ ਇਹਨੂੰ, ਬਾਹ ਬਹੀ ਨੂੰ ਕੁਝ ਨਹੀਂ ਪਤਾ ਲੱਗਣਾ।
ਮੈਂ ਭਰਨੀ ਆ ਕੱਲ ਪਰਸੋਂ ਨੂੰ ਟਰਾਲੀ ਵੀ ਆ ਗਈ।
ਅੱਛਾ ਜੀ।
ਜਿੰਨਾ ਮਰਜ਼ੀ ਪਾ ਲਿਓ ਉਹਦੇ ਕੋਲ, ਜੋ ਮਰਜ਼ੀ ਪਾ ਲਿਓ। ਕਿਆ ਪਾ ਲੂੰਗੇ ਵੱਧ ਤੇ ਦੱਸ ਤਾਂ ਮੈਨੂੰ।
ਨਾ ਉਹਦਾ ਹੈ ਪਾਵਰ ਦਾ ਤਾਂ ਕੋਈ ਹਿਸਾਬ ਹੀ ਨਹੀਂ।
ਹੋ ਦੱਸੋ ਕਿਆ ਪਾਉਂਗੇ?
ਹੂੰ ਹੂੰ
ਸਤਾਰਾਂ ਹਲ ਪਾ ਲੂੰਗੇ, ਚਾਲੀ ਵੀਹ ਤਵੀਆਂ ਪਾ ਲੂੰਗੇ,
ਚਾਰ ਸਲੰਡਰ ਇੰਜਣ।
ਹਾਲ ਤਾਂ ਤੁਹਾਡੇ ਵਾਲਾ ਵਧੀਆ ਖਿੱਚਦਾ ਹੋਣਾ ਸਤਾਰਾਂ।
ਇਹਦੇ ਵੱਧ ਤਾਂ ਕੁਝ ਵੀ ਨਹੀਂ ਪਾਉਣਾ ਕਿ ਨਹੀਂ।
ਹਾਂਜੀ, ਸਤਾਰਾਂ ਇਹਨੇ ਸਹੀ ਗੱਲ। ਜੱਗੇ ਚਾਹੀਦੇ ਹਾਲ ਬੜੇ ਹੀ ਆ ਹੁਣ, ਹੁਣ ਗਿਆਰਾਂ ਹਾਲ ਗਿਆਰਾਂ ਗੂਰਾ ਨਾ ਪਾਲੀ,
ਟਰਾਲਾ ਪਾ ਟਰਾਲਾ ਟਰਾਲਾ ਪਾਓ ਦੋ ਤਿੰਨ ਸੌ ਕੁਇੰਟਲ ਮਾਲ, ਫੇਰ ਪਤਾ ਲੱਗੂਗਾ ਵੀ ਕਿੱਥੇ ਬੋਲਦਾ।
ਉਹਨੂੰ ਵੀ ਕੱਢ ਦਿੰਦਾ ਤਾਂ ਆਪਣੇ ਜਿਹੀ ਮਿੱਟੀ ਵੀ ਨਹੀਂ ਹੈਗੀ।
ਹਾਂ ਠੀਕ ਕਰਦਾ।
ਆਪਣੇ ਮਿੱਟੀ ਦਾ ਫਰਕ ਹੈ। ਹਾਂ
ਉਹਦਾ ਮੇਰੇ ਵਾਲਾ ਕੱਢੀ ਜਾਂਦਾ।
ਉਹ ਯਾਰ ਐਨ ਆਰਾਮ ਨਾਲ ਸਾਡੇ ਵਾਲਾ ਕੱਢ ਕੇ ਭੈਣ ਚੋ ਇੱਕ ਸੌ ਸੱਤਰ ਅੱਸੀ ਕੁਇੰਟਲ ਉਦਣ ਆਇਓ ਕੱਢ ਲਿਆਏ
ਉਹ ਵੀ ਚੀਜ਼ ਆ ਜੀ, ਉਹ ਵੀ ਉਹ ਵੀ ਚੀਜ਼ ਹੈ।
ਫਰਕ ਤਾਂ ਹੈਗਾ ਬਾਈ, ਟਰਾਲੀ ਨੂੰ ਫਰਤੀਲਾ ਹੈ, ਟਰਾਲੀ ਨੂੰ ਫਰਤੀਲੇ ਟਰੈਕਟਰ ਇਹ।
ਹੈ। ਹਾਂ, ਟਰਾਲੀ ਕਰਕੇ ਚੱਲਿਆ ਕੰਮ ਇਹਨਾਂ ਦਾ।
ਹੂੰ
ਵੀਰੇ ਟਾਇਰ ਕਿੰਨੇ ਦੇ ਪਵਾਏ ਨੇ?
New Holland
trolley ਕਰਕੇ ਮਸ਼ਹੂਰ ਹੋਇਆ ਜੀ।
ਟਰਾਲੀ ਨੇ ਚਮਕਾਇਆ।
ਲੈ ਭਾਈ
vlogger ਸਾਹਿਬ
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਹੈ?
ਮੁੰਡੇ ਦਾ ਸੱਠ ਵੀ ਵਧੀਆ ਆ ਰਹੇ ਟਰਾਲੀ ਤੋਂ ਹੁੰਦੇ ਆ,
ਹਾਂ ਹੋਰ ਜੀ
ਠੀਕ ਹੈ।
ਕੰਮ ਖਿੱਚ ਦੇਣਾ।
ਠੀਕ ਠਾਕ ਹੈ।
ਆ ਬਾਈ ਦਾ ਮੁੰਡਾ ਬਾਈ ਇਹ ਦਿਖਾਉਂਗਾ, ਲੱਗਦਾ ਹਟਦਾ
ਸੱਠ ਕੰਮ ਪਹਿਲਾਂ ਜਿੰਨੇ ਵਜਨ ਪਾਉਂਦੇ ਹੁੰਦੇ ਤੇ
ਹਾਂ,
ਨਹੀਂ ਹੈਗਾ।
ਨਹੀਂ ਲੈ ਤਾਂ ਲਿਆ, ਪਰ ਸੱਠ ਪਹਿਲਾਂ ਦੀ ਗੱਲ ਆ, ਟਰਾਲੀ ਨੂੰ ਸੱਠ ਤੇ ਪਹਿਲਾਂ ਦੀ ਗੱਲ
ਉਹ ਟਰਾਲੀ ਨੂੰ ਕਹਿੰਦਾ ਇੱਥੇ ਹੀ ਖੜਾ,
ਹਾਂ
ਮੰਨੇ ਹੋਈ।
ਕਹਿੰਦਾ ਇੱਥੇ ਹੀ ਖੜਾ, ਮੈਂ ਕਿਹਾ ਇੱਥੇ ਹੀ ਖੜਾ।
ਇੱਥੇ ਹੀ ਖੜਾ।
ਟਰਾਲੀ ਦੀ ਚੀਜ਼ ਹੈ ਜੀ।
ਨਾ ਨਾ ਠੀਕ ਹੈ।
ਦੇਖਿਆ ਆਹ ਕੱਢਦੀ ਨੇ ਘਸਾ ਦੇਣਾ ਉਰੇ ਸਾਲੇ ਨੇ ਆਹ।
ਕੱਢ ਦੂੰਗੇ ਉਹ ਕਲੇ ਰਾਵੜ ਜੀ।
ਹਾਂ, ਬਰਾਬਰ ਕੱਢ ਦਾ ਭਾਈ ਰੱਖੀ।
ਠੀਕ ਹੈ ਜੀ।
ਵੀਰੇ ਕੀ ਹਾਲ ਹੈ?
ਮੈਂ ਕਿਹਾ ਜੇ ਗੱਲ ਫਸ ਗਈ ਮੈਂ ਫਿਰ ਇਹੀ ਲਿਆਉਣਾ ਭੈਣ ਚੋ ਪਾ ਕੇ ਦੇਖਦੇ ਇਹਨੂੰ ਟਰਾਲੀ ਨੂੰ। ਨਾਲੇ ਨਾ ਪੈ ਵੀ ਜਾਣੀ ਔਖਾ
ਲਓ ਜੀ ਬਾਈ, ਵੀਰ ਨੇ ਚਲਾਇਆ ਪਹਿਲਾਂ ਤਿੰਨ ਸਲੰਡਰ ਛਪੰਜਾ ਵੀ ਤੇ ਚਾਰ ਚਲਾ ਕੇ ਦੇਖੂਗਾ ਵੀ ਫਰਕ ਕਿੰਨਾ ਕੁ ਹੈ।
ਬਾਈ, ਇਹ ਕਰਮ ਵਾਲੇ ਹੀ ਹੁੰਦੇ ਆ ਹਰ ਨਹੀਂ ਥੋੜਾ ਫਰਕ ਆ,
ਉਹ ਬਾਈ ਮੈਂ ਕਹਿੰਦਾ ਵੀ ਤੇਲ ਤਾਂ ਘੱਟ ਖਾਦਾ, ਟਾਇਰ ਬੜੇ, ਤੋਰਾ ਵੱਧ ਹੈ, ਭੱਜਦਾ ਜ਼ਿਆਦਾ, ਉਹ ਚੀਜ਼ ਦਾ ਹੀ ਫਰਕ ਹੋ ਸਕਦਾ।
ਨਹੀਂ ਭੱਜਦਾ ਜ਼ਿਆਦਾ।
ਹੋਗਾ ਬਾਕੀ ਉਹ ਸਨੀ।
ਅੱਜ ਹੁਣ ਚਾਬੀ ਨਹੀਂ ਹੈਗੀ, ਤੁਹਾਨੂੰ ਦੂਆ ਟਰੈਕਟਰ ਕੱਢ ਲੈਣਾ ਦਾ
ਬਾਈ ਦਾ ਮੁੰਡਾ ਕਹਿੰਦਾ ਲੈ ਲੈਣਾ ਸੀ ਛੱਤੀ ਦੀ, ਛੋਟਾ ਕਹਿੰਦਾ।
ਦਬਾ ਦੋ ਇਹਨੂੰ, ਇਹ ਤਾਂ ਮੈਨੂੰ ਬਾਜੇ ਆ।
ਹਾਂ ਇਹਦਾ ਕਹਿੰਦਾ ਜੀ
ਮੇਰਾ ਮੁੰਡਾ ਕਹਿੰਦਾ ਕਹਿੰਦਾ ਛਪੰਜਾ ਤੀਹ ਉਹ ਲੈਣਾ।
ਮੰਨ ਗਿਆ।
ਨਾ ਪਹਿਲਾਂ ਹੀ ਕਹਿੰਦਾ ਉਹ ਛੋਟਾ
ਅੱਛਾ ਵੀਹ ਨਹੀਂ ਲੈਣਾ ਕਹਿੰਦਾ,
ਵੀ ਕਹਿੰਦਾ ਹੈਗਾ ਜੀ ਹੁਣ।
ਜੱਗੇ ਉਹ ਵੀ ਕੱਢ ਕੇ ਲਿਆਉਣਾ ਪੈਣਾ ਕਿਸੇ ਪਾਸੇ ਤੇ।
ਮੈਂ ਕੱਢ ਲਿਆ ਹੋਇਆ ਜੇ ਮਗਰ ਦਾ
ਮੈਂ ਕੋਈ ਨਾ, ਮੈਂ ਕਰ ਲਓ ਵੀਹ ਲੱਖ ਰੁਪਏ
ਹਾਂ
ਲਗਭਗ ਸੇਮ ਹੀ ਆ।
ਸੇਮੀ ਹੂੰ
ਇਹ ਭੱਜਦੇ ਨਹੀਂ ਹੈਗੇ ਵੀਰੇ ਇਹ।
ਇਹਦਾ ਕੰਮ ਨੂੰ ਐ ਵੀ ਪਿੱਛੇ ਵਜਨ ਵਜਨ ਪਾਓ,
ਭੱਜਦੇ ਨਹੀਂ ਹੈਗੇ। ਹੂੰ
ਇਹ ਥੋੜਾ ਹੱਥ ਜਿਹਾ ਮਰਾ ਲਿਓ ਮੇਰੇ ਹਿਸਾਬ ਨਾਲ, ਵੱਜਣ ਵਾਲਾ ਨਾ ਥੋੜਾ ਬ੍ਰੇਕਾਂ ਬਰੂਕਾਂ ਦੇ ਆ, ਕਲੱਚ ਕਲੁੱਚ ਤੇ।
ਕਰਾਉਂਗੇ ਜੀ ਕਰਾਉਂਗੇ
ਹੂੰ
ਇਹਨਾਂ ਦਾ ਹਰ ਕੋਈ ਹੁੰਦਾ ਹੀ
ਸਰਵਿਸ ਸਰਵਿਸ
ਪਹਿਲੀ ਸਰਵਿਸ ਕਰਾਉਣੀ ਹਲੇ, ਮੜਾ ਸੈੱਟ ਕਰਾ ਲੈਣਾ ਇਹ।
ਕਰਾ ਕੇ ਨਾ ਮਾੜਾ ਮੋਟਾ ਉਹਨੇ ਕਰ ਦੇਣਾ ਸਾਰਾ
ਹੂੰ
ਤੇਰਾਂ ਸੌ।
ਕੁਛ ਨਹੀਂ ਚੱਲਿਆ ਹੋਇਆ ਤੇਰਾਂ ਸੌ ਕਿਆ ਹੁੰਦਾ।
ਲਓ ਜੀ ਬਾਈ, ਰਾਜੂ ਵੀ ਚਲਾਉਣ ਲੱਗਿਆ
ਇਹ ਆਵਾਜ਼ ਦਾ ਫਰਕ ਆ।
ਇਹਦਾ ਦਸ ਕਿਲੋ ਬੰਦਾ
ਹੈ ਜੱਗੇ।
ਇਹ ਜਦ ਸਹੀ ਨਹੀਂ ਚੀਜ਼।
ਜੇ ਮੈਂ ਕਹਿੰਦਾ ਦੂਆ ਸਲੈਂਸਰ ਪਵਾ ਦੇਵੇ, ਰੋਡ ਪਵਾ ਸੁਣੇ ਜੀ, ਰੋਡ ਪਾ ਸੁਣੇ ਵੀ।
ਵੀਰੇ ਬਹੁਤ ਜ਼ਿਆਦਾ ਆਵਾਜ਼ ਆਉਂਦੀ ਉਹ ਆ ਪਿਆ ਉਰੇ, ਪਾ ਕੇ ਦੇਖ ਲਓ।
ਪਾ ਕੇ ਦੇਖਣਾ ਜੱਗੇ, ਪਾ ਕੇ ਦੇਖ
ਜਿਹੜੀ ਚੀਜ਼ ਹੈ ਨਹੀਂ ਉਹਦੀ ਕੋਈ ਕੀਮਤ ਨਹੀਂ।
ਮੈਂ ਦੇਖਾਂ ਜੇ ਯਾਰ ਅੰਦਰ ਚਾਬੀ ਪਈ ਹੋਣੀ ਇੱਕ।
ਜੇ ਹੈਗਾ ਮੜਾ ਦੇਖ ਲਓ ਡੈਮੋ ਕਰਕੇ।
ਤਾਂ ਬਰਾਬਰ ਖੜਾ ਕੇ ਦੇਖਣਾ ਤੇਰੀ ਕਿਆ ਕਿਆ ਫਰਕ ਆ ਕਿੰਨਾ ਕੁ। ਦੋਵੇਂ ਭਾਈ, ਛੋਟਾ ਭਾਈ ਬੜਾ ਭਾਈ।
ਹਾਂ, ਦੋਏ ਭਾਈ। ਹਾਂ,
ਫਰਕ ਆ ਇਹਦਾ।
ਹੈ ਬਾਈ, ਜੱਚਦਾ ਬਹੁਤ ਹੈ। ਹਾਂ, ਰੰਗ ਵਧੀਆ ਲੱਗਦਾ ਏ ਬਾਈ। ਹੈਗਾ ਸਿਲੰਡਰ ਦਾ ਫਰਕ। ਹਾਂ ਹਾਂ, ਗੂੰਜ ਦੇਖ ਲਾ, ਉਰੇ ਤੱਕ ਸੁਣਦੀ ਸੀ ਕਿੱਥੇ ਤੇ ਆਇਆ।
ਬਹੁਤ ਫਰਕ, ਬਹੁਤ ਫਰਕ।
ਲੈ ਬਾਈ, ਇੱਕ ਫੜ ਕੇ ਬੈਠੀ।
ਫੜ ਕੇ ਬੈਠੀ ਉਹਦੀ ਦੋ ਤਾਂ ਅੱਗੇ ਹੀ
ਲਓ ਜੀ ਬਾਈ, ਸਿੰਪਲ ਛਪੰਜਾ ਵੀ ਵੀ ਆ ਗਿਆ ਇਹਦੇ ਨਾਲ ਦਾ ਹੀ।
ਵੀ ਚੱਕ
ਸੀਆਰਡੀ ਤਾਂ ਨਹੀਂ ਜਗੇ?
ਨਹੀਂ ਨਹੀਂ, ਸੀਆਰਡੀ ਨਹੀਂ।
ਅੱਛਾ, ਇਹ ਵੀ ਹੁੰਦੀਆਂ ਯਾਰ।
ਹਾਂ,
ਹਾਂ, ਸੇਵੇਂ ਆ।
ਅੱਛਾ, ਸੇਮ ਹੀ ਨਹੀਂ ਹੁੰਦੀਆਂ।
ਆ ਵੀ ਘੈਂਟ ਬਾਈ, ਮੁੰਡੇ ਨੂੰ ਆ ਵੀ ਘੈਂਟ ਲੱਗਿਆ।
ਤੇ ਮੈਂ ਕਿਤੇ ਹੁਣ ਦਾਦੇ ਨੂੰ ਜਾ ਕੇ ਲਗਾ ਸੀ ਵੀ ਲੈਣਾ ਹੈ ਇਹਦੇ ਨਾਲ ਦਾ।
ਹੁੱਕ ਦਾ ਫਿਰ ਨਵੀਂ ਬਣਾਈ ਹੋਈ ਪਿੱਛੇ ਵਾਲੀ।
ਆ ਤੁਸੀਂ ਨਵੀਂ ਬਣਾਈ ਜੀ, ਇਹ ਵੀ ਵਧੀਆ ਹੀ ਹੈ, ਇੰਨਾ ਕੁ ਸਾਈਜ਼ ਵੀ ਜ਼ਿਆਦਾ ਲੰਮਾ ਫਿਰ ਹੋ ਵੀ ਪੈਂਦਾ, ਸਹੀ ਸਾਈਜ਼ ਇਹ ਕਿੱਥੋਂ ਬਣਾਈ ਵੀ?
ਪੰਜਾਬੀ ਭਾਈ, ਇਹ ਇਹ ਕੰਪਨੀ ਫਿਟਡ ਆ ਬਾਈ, ਸਾਰੇ ਟਾਇਰ ਟੂਰ ਜੋ ਵੀ ਨਾਲ ਦੇ ਆ।
ਬਹੁਤ ਉਹਨਾਂ ਨੂੰ ਪਤਾ ਹੀ ਤੁਹਾਡੇ ਨਾਲ ਤਾਂ ਫਿਰ ਘਰ ਦਾ ਕੰਮ ਹੋਊਗਾ।
ਉਹ ਵੀ ਸਰਵਿਸ ਕਰਾਈ ਹੋਈ ਹੈ, ਤਾਂ ਹੀ ਗਰੀਸ ਲੱਗਿਆ।
ਤੇ
ਆ ਵੀ ਹੁੱਕ ਸੋਹਣੀ ਆ ਜੱਗੇ।
ਪ੍ਰੋਡਕਸ਼ਨ ਵੀ ਉਨੀ, ਸਾਰਾ ਕੁਝ ਸੇਮ ਹੀ ਆ ਤਕਰੀਬਨ।
ਸੇਮ ਆ,
ਹੂੰ,
ਇਹਦੇ ਟਾਇਰ ਛੋਟੇ ਨੇ ਇੱਕ ਇੰਚ ਦੂਰ ਦਾ ਫਰਕ
ਬਸ ਸਿਲੰਡਰ ਦਾ
ਬਸ
ਹੋਊਗਾ।
ਫਰਕ ਆਉਂਦਾ ਇਹ।
ਇਹਦੇ ਟਾਇਰ ਕਿੰਨੇ ਤੇ ਛਪੰਜਾ ਵੀਹ ਦੇ?
ਸਿਲੰਡਰ ਦਾ ਸਾਰਾ
ਇਹਦੇ ਸੋਲਾਂ ਦੇ ਹੁੰਦੇ, ਸੋਲਾਂ।
ਹਾਂ, ਸੋਲਾਂ ਨੂੰ ਜੌਂਡੀਅਰ ਵਾਲੇ ਜੱਗੇ, ਸੋਲਾਂ ਨੂੰ ਤੀਹ ਦੇ।
ਮੇਰੇ ਹਾਂ ਮੇਰੇ ਜੌਂਡੀਅਰ ਦੇ ਅੱਡੇ ਅੱਡੇ
ਮੂਰੇ ਹੈਗੇ ਗਿਆਰਾਂ ਦੋ ਚੌਵੀ ਦੇ।
ਉੱਚੇ ਚੱਕੇ ਉਰੇ ਤੋਂ ਚੱਕ ਹੁੰਨੇ ਇਹ ਮੇਰੇ ਇੱਥੇ ਤੇ ਦੇਖ ਲਾਂਗੇ ਲਾ ਕੇ ਕੋਈ ਨੀ।
ਇਹਨੂੰ ਮਗਰਾੜ ਲੱਗੇ ਵੇ ਬਾਈ, ਜੱਗੇ ਨੇ ਮਗਰਾੜ ਤਾਰ ਤੇ ਤੇ ਉਹ ਫਰਕ ਹੈ।
ਹਾਂ ਹਾਂ, ਵੇਟ ਤਾਂ ਸੇਮ ਹੈ ਮੈਂ ਕਹਿੰਦਾ। ਥੋੜਾ ਨੰਬਰ ਕੀ ਚੱਲਿਆ ਪਈ ਵੀ ਤੇਈ ਕਾਹਦੇ ਲਈ ਸੀ?
ਵੇਟ ਤਾਂ ਸੇਮ ਹੀ ਆ ਮੂਰੇ। ਨਿਕਲ ਗਿਆ ਬਾਈ ਘੋੜਾ ਇੱਕ ਹੋਰ।
ਅੱਛਾ, ਇਹ ਉੱਥੇ ਉਰੇ ਹੁੰਦਾ ਮਿਲਦਾ, ਉੱਥੇ ਮਿਲਦਾ।
ਮੰਨਦਾ ਫਿਰ ਇਹ ਛੋਟਾ ਲੰਬਾ ਘੱਟ ਆ, ਨੇੜੇ ਆ ਸਾਰਾ,
ਹਾਂ, ਥੋੜਾ ਫਰਕ ਹੈ। ਹਾਂ,
ਬਸ ਸਿਲੰਡਰ ਦਾ ਹੀ ਫਰਕ ਆ ਫਿਰ ਮੈਨੂੰ ਲੱਗਦਾ।
ਨਹੀਂ
ਤਿੰਨ ਸਿਲੰਡਰ
ਬਣਤਰ ਪੁੱਤ ਹਰੇਕ ਚੀਜ਼ ਦੀ ਫਰਕ ਹੁੰਦੀ ਆ।
ਫਰਕ ਪੈ ਜਾਂਦਾ ਜੀ ਮਾੜਾ ਜਿਹਾ।
ਇੰਨੀ ਚੀਜ਼ ਲੈ ਲੈਂਦਾ। ਸਾਡੇ ਹੁਣ ਆ ਇੱਥੇ ਬੈਟਰੀ ਆਹ ਆ ਗਈ, ਉਹਦੀ ਬੈਟਰੀ ਦੀ ਜਗ੍ਹਾ ਖਾਲੀ ਪਈ ਅੱਗੇ।
ਉਹਨਾਂ ਨੇ ਬਹੁਤ ਫਰਕ ਆ।
ਬਾਈ ਕਿੰਨੇ ਘੰਟੇ ਚਲਾਤਾ ਜੀ ਇਹ?
ਇੱਧਰ ਵੀ ਇੱਕ ਅੱਜ Diesel ਵਾਲਾ
ਇਹਦਾ ਘੱਟੇ ਚੱਲਿਆ ਵੀਰੇ, ਮੈਨੂੰ ਲੱਗਦਾ ਸੱਤ ਅੱਠ ਸੌ ਘੰਟੇ ਚੱਲਿਆ ਹੁਣ।
ਘੱਟੇ ਚੱਲਿਆ ਜੀ, ਦੇਖਿਓ ਤਾਂ
ਅੱਠ ਸੌ ਘੰਟੇ ਆ।
ਅੱਠ ਸੌ ਘੰਟਾ ਚਲਾਤਾ।
ਉਹ ਫਿਰ ਇਹ ਕਿਹੜੇ ਯਾਰ ਬੜੇ ਕੰਮਾਂ ਨੂੰ ਹੀ ਚੱਲਦੇ ਆ ਇਹ।
ਚਲਾਈ ਨੀ ਨਾ ਵੀਰੇ ਕੋਲ ਅਸੀਂ ਇਹਦਾ ਬੜੇ ਨੂੰ ਮੈਂ ਕੱਢਦਾ ਸ਼ੌਂਕ ਨੂੰ।
ਹੂੰ। ਲਓ ਜੀ ਬਾਈ, ਪਿੰਡ ਵਾਲੀ ਮੋਟਰ ਤੇ ਆਏ ਆ। ਆਉਂਦੇ ਆਉਂਦੇ ਅੱਖ 'ਚ ਬਾਈ ਮੱਛਰ ਪੈ ਗਿਆ ਦਾ ਭੌਣਖੀ ਜੀ ਵੀ, ਜਿੱਥੇ ਮੋਟਰਸਾਈਕਲ ਲਈ ਆਉਂਦਾ ਤਾਂ ਉੱਥੇ ਹੀ ਖੜਾਉਣਾ ਪੈ ਗਿਆ ਵੀ ਇੰਨਾ ਕੁ ਕਰੰਟ ਹੈ ਜਿਹੜੇ ਭੁੰਡੀਆਂ ਹੁਣ ਅੱਖਾਂ 'ਚ ਪੈਂਦੀਆਂ। ਤਾਂ ਇੱਕ ਬੰਦਾ ਆਇਆ ਬਾਈ, ਉਹਨੇ ਕੱਢੀ ਤਾਂ ਮਾੜਾ ਜਿਹਾ ਦਿਖਣ ਲੱਗਿਆ ਵੀ ਮੱਛਰ ਟਿੱਡੀ ਭੌਣਕੀ ਜੀ ਬਹੁਤ ਹੋ ਗਏ ਬਾਈ ਆਪਣਾ, ਉਹ ਵੀ ਤੰਗ ਕਰਦੇ ਆ ਟਾਈਮ 'ਚ। ਹਵਾ ਚੱਲਦੀ ਠੰਡੀ ਠੰਡੀ ਬਾਈ, ਮੋਟਰ ਤੇ ਆਏ ਆ।
ਊਂ ਗਰਮੀ ਲੱਗਦੀ, ਉਦਾਂ ਟੀ-ਸ਼ਰਟ ਪਾਈ ਵੀ ਹੈ, ਹਵਾ ਕੇ ਠੰਡ ਲੱਗਦੀ ਹੈ ਬਾਈ। ਦੇਖੋ ਕਿਹੜੇ ਹਿਸਾਬ ਨਾਲ ਹਵਾ ਚੱਲਦੀ ਅੱਜ। ਦੋ ਤਿੰਨ ਦਿਨ ਹੋ ਗਏ ਬਾਈ, ਹੁਣ ਹਵਾ ਵਾਲਾ ਸਿਸਟਮ ਇਦਾਂ ਹੀ ਚੱਲਦਾ ਲਗਾਤਾਰ ਇਦਾਂ ਐੜ ਦੈੜ। ਸਪਰੇਅ ਵੀ ਲੈ ਕੇ ਆਉਣੀ ਬਾਈ, ਸ਼੍ਰੀ ਚਮਕੌਰ ਸਾਹਿਬ ਵੀ ਜਾ ਕੇ ਆਉਣਾ। ਤੇ ਜਿਹੜੇ ਬੰਦੇ ਦੇ ਬਾਈ ਸਪਰੇਅ ਕਰਾਉਂਦੇ ਤੇ ਉਹ ਉਹਨੂੰ ਵੀ ਫੋਨ ਕਰਿਆ, ਉਹ ਕਹਿੰਦਾ ਮੈਂ ਹਲੇ ਬਿਜੀ ਚੱਲਦਾ ਏ, ਹਲੇ ਦੋ ਤਿੰਨ ਦਿਨ ਟਾਈਮ ਨਹੀਂ ਹੈਗਾ। ਕਿਉਂਕਿ ਬਾਈ ਸਪਰੇਆਂ ਤੁਹਾਨੂੰ ਪਤਾ ਹੀ ਹੈ ਵੀ ਸਾਰੀਆਂ ਰੁਕੀਆਂ ਪਈਆਂ ਤੇ ਹੁਣ ਇਕੱਠੀਆਂ ਹੋਣ ਲੱਗ ਜਾਣੀਆਂ ਇੱਕੇ ਲੱਖ ਤੋਂ ਉਹ। ਬਾਕੀ ਮੋਟਰ ਦਾ ਕਾਰਨ ਜਿਹੜਾ ਮੇਨ ਕਾਰਨ ਆਉਣ ਦਾ ਏ ਵੀ ਉਰੇ ਆ ਕੇ ਬਾਈ ਅਮਰੂਦ ਲੱਗੇ ਵੇ ਆ, ਛੋਟੇ ਛੋਟੇ ਹੀ ਪੱਕ ਜਾਂਦੇ ਵੀ ਦੋ ਚਾਰ ਖਾ ਹੋ ਜਾਂਦੇ, ਆਨੰਦ ਆ ਜਾਂਦਾ। ਉਹਦੇ ਕਰਕੇ ਮੋਟਰ ਪਰ ਵੀ ਗੇੜਾ ਵੱਜੇ ਜਾਂਦਾ। ਜਾਊਂਗਾ ਖੜਾ ਜੀ ਇੱਧਰ। ਬਾਕੀ ਸਾਹਮਣੇ malkit bai ਨੇ ਬਾਈ ਮਿੰਜਾ ਪਿਆ ਆਪਣਾ, ਟੌਰ ਕੇ ਪੈ ਜਾਂਦੇ ਆ ਕਿ ਦੋ ਘੰਟੇ ਨਾਲੇ ਧੁੱਪ। ਉਹ ਦੇਖੋ ਸਾਹਮਣੇ ਨਜ਼ਾਰਾ ਬਾਈ, ਮੋਟਰ ਪਰ ਵੀ ਗੇੜਾ ਮਾਰੇ ਦਾ ਆਪਣਾ ਹੀ ਲੱਗੇ ਆ। ਬਾਕੀ ਬਾਈ ਸ਼ੁੱਧ ਆਕਸੀਜਨ ਖੇਤਾਂ 'ਚ ਆਪਣਾ ਜੋ ਵੀ ਹੈ ਓਰੀਜਨਲ ਹੈ ਸਾਰਾ ਕੁਝ। ਸ਼ਹਿਰ 'ਚ ਆਏ ਆ ਬਾਈ ਪੋਲਿਊਸ਼ਨ ਜ਼ਿਆਦਾ ਹੈ, ਉਹਦੇ ਕਰਕੇ ਫਿਰ ਥੋੜਾ ਜਿਹਾ ਡੁਪਲੀਕੇਸੀ ਆ ਜਾਂਦੀ ਹੈ। ਉਰੇ ਓਰੀਜਨਲ ਮਾਲ ਆ ਜੋ ਵੀ ਹੈ। ਤੁਹਾਨੂੰ ਦਿਖਾਉਂਦਾ ਬਾਕੀ ਡੈਮੋ ਅਮਰੂਦ ਵਾਲੀ। ਇਹਦਾ ਬੂਟਾ ਬਾਈ ਨਿਗਾਹ ਮਾਰ ਕੇ ਮਿਲੇ ਜਾਂਦਾ, ਕੋਈ ਨਾ ਕੋਈ ਹੀਲਾ ਹੋ ਹੀ ਜਾਂਦਾ ਹੈ। ਆ ਛੋਟੇ ਛੋਟੇ ਅਮਰੂਦ ਆ, ਵਿੱਚ ਕੋਈ ਪੱਕਾ ਅਮਰੂਦ ਲੁਕਿਆ ਹੁੰਦਾ ਹੈ, ਨਿਗਾਹ ਮਾਰੇ ਤੇ ਲੱਭ ਜਾਂਦਾ ਬਾਈ, ਨਜ਼ਾਰਾ ਆ ਜਾਂਦਾ ਫਿਰ ਇੱਕ ਅਮਰੂਦ ਖਾ ਕੇ। ਹੈ ਕਿਸਮਤ ਦੀ ਗੱਲ ਆ, ਲੱਭਣਾ ਪੈਂਦਾ। ਲੋ ਜੀ ਬਾਈ, ਜਿੱਦਾਂ ਅਮਰੂਦ ਆ ਦੇਖੋ ਘੁੰਮ ਫਿਰ ਕੇ ਕੋਈ ਨਾ ਕੋਈ ਮਿਲ ਜਾਂਦਾ ਹੈ, ਇਹ ਨਜ਼ਾਰਾ ਆ ਜਾਂਦਾ। ਮਿਲਦਾ ਇਹ ਮਾੜਾ ਜਿਹਾ ਖੇਚਲ ਕਰਨੀ ਪੈਂਦੀ ਹੈ, ਮਿਲ ਜਾਂਦਾ ਹੈ। ਉਹ ਤਿੰਨ ਅਮਰੂਦ ਆ, ਤਿੰਨਾਂ ਆਪਾਂ ਕਿਸੇ ਨਾ ਕਿਸੇ ਪਾ ਮਿਲੇ ਜਾਂਦਾ ਹੈ।